ਕੈਨੇਡਾ ਦੇ ਅੰਤਰਰਾਸ਼ਟਰੀ ਏਅਰਪੋਰਟ ਟੋਰਾਂਟੋ 'ਚ ਇੱਕ ਜਹਾਜ਼ ਅੱਜ ਸਵੇਰੇ ਸੋਮਵਾਰ ਨੂੰ ਬਰਫੀਲੇ ਤੂਫਾਨ ਕਾਰਨ ਕ੍ਰੈਸ਼ ਹੋ ਗਿਆ ਤੇ ਜਹਾਜ਼ ਕ੍ਰੈਸ਼ ਹੋਣ ਸਾਰ ਹੀ ਮੂਧਾ ਡਿੱਗ ਪਿਆ, ਜਿਸ ਕਾਰਨ ਸਵਾਰੀਆਂ ਵਿੱਚ ਹਫੜਾ ਦਫੜੀ ਮਚ ਗਈ। ਤੇ ਇਹ ਜਹਾਜ਼ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਬਰਫੀਲਾ ਤੂਫਾਨ ਚੱਲ ਰਿਹਾ, ਉਧਰਲੇ ਪਾਸੇ ਜਿਹੜਾ ਮਨਫੀ ਪਾਰਾ ਇਹ ਬੜਾ ਹੇਠਾਂ ਨੂੰ ਚੱਲ ਰਿਹਾ, ਮਾਈਨਸ ਨੂੰ ਚੱਲ ਰਿਹਾ ਤੇ ਉਧਰੋਂ ਬਰਫੀਲੀਆਂ ਜਿਹੜੀਆਂ ਹਵਾਵਾਂ ਚੱਲ ਰਹੀਆਂ ਤੇ ਉਹਦੇ ਕਾਰਨ ਜਦੋਂ ਅੱਜ ਸਵੇਰੇ ਟੋਰਾਂਟੋ ਏਅਰਪੋਰਟ ਤੇ ਡੈਲਟਾ ਦਾ ਜਿਹੜਾ ਇਹ ਏਅਰਲਾਈਨਜ਼ ਦਾ ਜਹਾਜ਼ ਉਤਰਨ ਲੱਗਿਆ ਤਾਂ ਇਹ ਕ੍ਰੈਸ਼ ਹੋ ਗਿਆ, ਜਿਸ ਕਾਰਨ ਜਹਾਜ਼ ਬੁਰੀ ਤਰ੍ਹਾਂ ਜਿਹੜਾ ਮੂਧੇ ਡਿੱਗ ਪਿਆ ਤੇ ਇਹਦੇ ਕਾਰਨ ਉਸਨੂੰ ਜਹਾਜ਼ ਨੂੰ ਅੱਗ ਵੀ ਲੱਗ ਗਈ ਆ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਹਾਜ਼ ਨੂੰ ਲੱਗੀ ਅੱਗ ਨੂੰ ਬੁਝਾਇਆ ਜਾ ਰਿਹਾ। ਤੇ ਇੱਧਰਲੇ ਪਾਸੇ ਜਿਹੜੀਆਂ ਸਵਾਰੀਆਂ ਨੂੰ, ਇਹਦੇ 'ਚ 80 ਸਵਾਰੀਆਂ ਸੀਗੀਆਂ ਤੇ 80 ਸਵਾਰੀਆਂ ਵਿੱਚੋਂ 18 ਸਵਾਰੀਆਂ ਜ਼ਖਮੀ ਹੋ ਗਈਆਂ, ਜਿਹਦੇ 'ਚ ਇੱਕ 60 ਸਾਲ ਤੇ 40 ਸਾਲ ਦਾ ਬਜ਼ੁਰਗ ਤੇ ਇੱਕ ਬੱਚਾ ਵੀ ਦੱਸਿਆ ਜਾ ਰਿਹਾ, ਜਿਨ੍ਹਾਂ ਨੂੰ ਮੌਕੇ ਤੋਂ, ਘਟਨਾ ਸਥਾਨ ਤੋਂ ਹਸਪਤਾਲਾਂ ਵਿੱਚ ਪਹੁੰਚਾ ਦਿੱਤਾ ਗਿਆ ਤੇ ਕਿਸੇ ਤਰ੍ਹਾਂ ਦਾ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜ਼ਖਮੀ ਜ਼ਰੂਰ ਹੋਏ ਨੇ ਜਿਹੜੇ ਇੱਥੋਂ ਦੀਆਂ ਸਵਾਰੀਆਂ। ਸੋ ਇਹ ਟੋਰਾਂਟੋ 'ਚ ਡੈਲਟਾ ਏਅਰਲਾਈਨਜ਼ ਦਾ ਜਹਾਜ਼ ਆ ਜਿਹੜਾ, ਤੇ ਇੱਥੇ ਟੋਰਾਂਟੋ 'ਚ ਉਤਰਨ ਸਾਰ ਹੀ ਅੱਜ ਸਵਖਤੇ ਹੀ ਜਿਹੜੀ ਸੋਮਵਾਰ ਨੂੰ ਜਿਹੜੀ ਉਡਾਣ ਕਿਤੋਂ ਮੰਨ ਲਓ ਉਹ ਇੱਥੋਂ ਉਤਰਨ ਲੱਗੇ, ਇਹ ਬੁਰੀ ਤਰ੍ਹਾਂ ਜਿਹੜਾ ਇਹ ਜਹਾਜ਼ ਜਿਹੜੀਆਂ ਬਰਫੀਲੀ, ਕਿਉਂਕਿ ਇਹ ਜਿਹੜਾ ਰਨਵੇ ਆ ਸਾਰਾ ਬਰਫ਼ ਨਾਲ ਢਕਿਆ ਹੋਇਆ, ਉਹਦੇ 'ਚ ਤੁਸੀਂ ਦੇਖ ਹੀ ਸਕਦੇ ਹੋ, ਇਹਦੇ ਕਾਰਨ ਇਹ ਸੰਤੁਲਨ ਗਵਾ ਬੈਠਾ ਤੇ ਆਹ ਸਵਾਰੀਆਂ ਨੂੰ ਜਿਵੇਂ ਕੱਢਣ ਦੀ ਕੋਸ਼ਿਸ਼ ਕੀਤੀ ਆ ਏਅਰਲਾਈਨ ਦੇ ਜਿਹੜੇ ਕਰਮਚਾਰੀਆਂ ਵੱਲੋਂ ਤੇ ਸਵਾਰੀਆਂ 1800 ਜਿਹੜੀਆਂ ਜ਼ਖਮੀ ਹੋਈਆਂ ਵਿੱਚੋਂ ਤੇ ਉਹਦੇ ਚੋਂ ਜਿਹੜੀ ਅੱਗ ਲੱਗ ਚੁੱਕੀ ਹੈ ਜਹਾਜ਼ ਨੂੰ।
ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਪਲੇਨ ਕ੍ਰੈਸ਼ ਹੋਇਆ, ਯਾਤਰੀਆਂ ਦੇ ਨਾਲ ਭਰਿਆ ਪਲੇਨ ਕ੍ਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਰਨਵੇ ਦੇ ਉੱਪਰ ਪੁੱਠਾ ਹੋ ਜਾਂਦਾ ਹੈ।
ਬੜਾ ਵੱਡਾ ਹਾਦਸਾ ਤੇ ਪਰ ਬੜਾ ਵੱਡਾ ਜਾਨੀ ਜਿਹੜਾ ਜਾਨ ਮਾਲ ਦਾ ਜਿਹੜਾ ਨੁਕਸਾਨ ਹੋਣੋਂ ਬਚਿਆ।
ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲੇਨ ਜੋ ਹੈ ਉਹ ਕ੍ਰੈਸ਼ ਹੋਇਆ, ਉਸ ਜਾਂਦਾ ਹੈ, ਪੁੱਠਾ ਹੋ ਜਾਂਦਾ ਹੈ ਰਨਵੇ ਦੇ ਉੱਪਰ।
ਤੇ ਇਹ ਜਿਹੜੇ ਪੈਸੰਜਰ ਆ, ਜਿਹੜੀਆਂ ਸਵਾਰੀਆਂ ਜਹਾਜ਼ ਚੋਂ ਨਿਕਲ ਕੇ ਬਾਹਰ ਆ ਰਹੀਆਂ ਨੇ ਤੇ ਕੁਝ ਨੂੰ ਇਹ ਜਿਹੜੇ
ਤਾਂ ਦੱਸਿਆ ਜਾ ਰਿਹਾ ਕਿ ਬਰਫੀਲੇ ਰਨਵੇ ਦੇ ਕਾਰਨ, ਬਰਫ਼ ਜ਼ਿਆਦਾ ਸੀ ਜਿਸ ਕਰਕੇ ਫਿਸਲ ਕੇ ਜੋ ਜਹਾਜ਼ ਹੈ, ਜੋ ਪਲੇਨ ਹੈ, ਉਹ ਪੁੱਠਾ ਹੋ ਜਾਂਦਾ ਹੈ।
ਏਅਰਲਾਈਨਜ਼ ਦੇ ਕਰਮਚਾਰੀ ਆ ਉਹ ਬਾਹਰ ਕੱਢ ਰਹੇ ਆ। ਇਹ ਡੈਲਟਾ ਏਅਰਲਾਈਨਜ਼ ਦਾ ਜਿਹੜਾ ਜਹਾਜ਼ ਆ ਇਹ, ਤੇ ਇਹ ਮੂਧਾ ਤੁਸੀਂ ਦੇਖ ਸਕਦੇ ਹੋ ਜਿਹੜਾ ਹੋਇਆ ਵਿਆ ਤੇ ਇਹਦੀਆਂ ਤਸਵੀਰਾਂ।
80 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਤੇ ਹੁਣ 18 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਕਈ ਗੰਭੀਰ ਜ਼ਖਮੀ ਵੀ ਦੱਸੇ ਜਾ ਰਹੇ, ਜਿਸ ਦੇ ਵਿੱਚ
ਪਾਣੀ ਨਾਲ ਜਿਹੜੀ ਅੱਗ ਲੱਗੀ ਆ ਉਹ ਜਹਾਜ਼ ਨੂੰ, ਉਹਨੂੰ ਬੁਝਾਉਣ ਦੀ।